GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਰੈਸਪੀ ਖਿਚੜੀ ਦੀ। ਆਂਗਣਵਾੜੀ ਸਕੂਲਾਂ ਵਿੱਚ ਮਿਲਣ ਵਾਲੀ ਜਿਹੜੀ ਖਿਚੜੀ ਹੈ, ਉਹਨੂੰ ਆਪਾਂ ਘਰ ਵਿੱਚ ਹੋਰ ਵੀ ਹੈਲਦੀ ਤਰੀਕੇ ਨਾਲ ਕਿਸ ਤਰ੍ਹਾਂ ਬਣਾ ਸਕਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ, ਜਿਹੜੀ ਆਂਗਣਵਾੜੀ ਸਕੂਲ ਵਿੱਚ ਬੱਚਿਆਂ ਨੂੰ ਜਿਹੜੀ ਖਿਚੜੀ ਮਿਲਦੀ ਆ, ਉਸ ਖਿਚੜੀ ਦੀ ਆਪਾਂ ਰੈਸਪੀ ਨੂੰ ਅੱਜ ਲੈ ਕੇ ਆਏ ਹਾਂ। ਤੇ ਇਸ ਖਿਚੜੀ ਨੂੰ ਬਣਾਉਣ ਵਾਸਤੇ ਆਪਾਂ ਵੀ ਇਹਦੇ ਵਿੱਚ ਪਾਵਾਂਗੇ ਜੀ ਸਬਜ਼ੀਆਂ। ਸਬਜ਼ੀਆਂ ਇਹਦੇ ਵਿੱਚ ਪਾਵਾਂਗੇ ਜੀ, ਆਪਾਂ ਲਏ ਨੇ ਇੱਥੇ ਇੱਕ ਕੌਲੀ ਮਟਰ ਲਈ ਆ, ਤੇ ਨਾਲ ਹੀ ਆਪਾਂ ਦੋ ਮੀਡੀਅਮ ਸਾਈਜ਼ ਦੀਆਂ ਗਾਜਰਾਂ ਲਈਆਂ ਨੇ ਕੱਟੀਆਂ ਹੋਈਆਂ, ਥੋੜਾ ਜਿਹਾ ਅਦਰਕ, ਲਸਣ ਤੇ ਦੋ ਲਈਆਂ ਨੇ ਹਰੀਆਂ ਮਿਰਚਾਂ, ਨਾਲ ਹੀ ਲਏ ਨੇ ਦੋ ਮੀਡੀਅਮ ਸਾਈਜ਼ ਦੇ ਕੱਟੇ ਹੋਏ ਪਿਆਜ਼ ਤੇ ਇੱਕ ਲਿਆ ਟਮਾਟਰ। ਤੇ ਥੋੜੀ ਜਿਹੀ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਲਈ ਆ ਪਾਲਕ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ, ਧੋ ਕੇ, ਬਰੀਕ ਬਰੀਕ ਕੱਟ ਕੇ ਤਿਆਰ ਕਰ ਲਿਆ। ਤੁਸੀਂ ਇਸ ਖਿਚੜੀ ਨੂੰ ਹੈਲਦੀ ਬਣਾਉਣ ਵਾਸਤੇ ਹੋਰ ਵੀ ਕੋਈ ਆਪਣੀ ਪਸੰਦ ਦੀਆਂ ਕੋਈ ਵੀ ਸਬਜ਼ੀਆਂ ਤੁਸੀਂ ਪਾ ਸਕਦੇ ਹੋ। ਤੇ ਹੁਣ ਆਪਾਂ ਅੱਗ ਚੁੱਲ੍ਹੇ 'ਚ ਬਾਲ ਲਈ ਹੈ ਤੇ ਕੜਾਹੀ ਰੱਖ ਦਿੰਨੇ ਆ ਜੀ ਚੁੱਲ੍ਹੇ ਤੇ। ਤੇ ਖਿਚੜੀ ਆਪਾਂ ਜਿਹੜੀ ਬਣਾਉਣੀ ਆ, ਇਹਨੂੰ ਲਾਵਾਂਗੇ ਜੀ ਦੇਸੀ ਘਿਓ ਦਾ ਤੜਕਾ। 2 ਚਮਚੇ ਆਪਾਂ ਦੇਸੀ ਘਿਓ ਦੇ ਪਾਵਾਂਗੇ ਖਿਚੜੀ ਵਿੱਚ। ਤੁਸੀਂ ਰਿਫਾਈਂਡ ਤੇਲ ਜਾਂ ਸਰੋਂ ਦਾ ਤੇਲ, ਕੋਈ ਵੀ ਤੁਸੀਂ ਤੇਲ ਪਾ ਸਕਦੇ ਹੋ, ਪਰ ਦੇਸੀ ਘਿਓ ਦਾ ਜਿਹੜਾ ਟੇਸਟ ਆ ਖਿਚੜੀ ਵਿੱਚ ਬਹੁਤ ਹੀ ਵਧੀਆ ਆਉਂਦਾ। ਹੁਣ ਆਪਾਂ ਘਿਓ ਨੂੰ ਕਰ ਲੈਂਦੇ ਹਾਂ ਜੀ ਗਰਮ। ਘਿਓ ਹੋ ਗਿਆ ਗਰਮ ਤੇ ਹੁਣ ਆਪਾਂ ਅੱਧਾ ਚਮਚ ਪਾ ਦਿੰਦੇ ਹਾਂ ਜੀ ਜੀਰੇ ਦਾ, ਤੇ ਜੀਰੇ ਨੂੰ ਤੜਕਾ ਲੈਣਗੇ। ਤੇ ਨਾਲ ਹੀ ਆਪਾਂ ਪਾ ਦਾਂਗੇ ਕੱਟਿਆ ਹੋਇਆ ਅਦਰਕ, ਲਸਣ ਤੇ ਹਰੀ ਮਿਰਚ। ਇਸ ਖਿਚੜੀ ਦੇ ਵਿੱਚ ਤੁਸੀਂ ਲਸਣ ਜ਼ਰੂਰ ਪਾਇਓ, ਬਹੁਤ ਵਧੀਆ ਟੇਸਟ ਆਉਂਦਾ। ਲਸਣ ਭੁੰਨਣ ਤੋਂ ਬਾਅਦ ਆਪਾਂ ਪਾ ਦਾਂਗੇ ਜੀ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ 2 ਮਿੰਟ ਵਾਸਤੇ ਕਰ ਲਿਆ ਥੋੜਾ ਜਿਹਾ ਨਰਮ, ਤੇ ਨਾਲ ਹੀ ਹੁਣ ਪਾ ਦਾਂਗੇ ਜੀ ਗਾਜਰਾਂ ਤੇ ਮਟਰ। ਇਹ ਦੋਨੋਂ ਚੀਜ਼ਾਂ ਆਪਾਂ ਇਕੱਠੀਆਂ ਪਾ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਕੇ ਤੇ ਇਹਨਾਂ ਨੂੰ ਸੌਫਟ ਕਰ ਲੈਂਦੇ ਆ। ਤੇ ਟਮਾਟਰ ਵੀ ਆਪਾਂ ਇਸੇ ਦੇ ਨਾਲ ਹੀ ਪਾ ਦਾਂਗੇ ਜੀ। ਹੁਣ ਪਾ ਦਾਂਗੇ ਜੀ ਸਵਾਦ ਦੇ ਹਿਸਾਬ ਨਾਲ ਅੱਧਾ ਚਮਚ ਆਪਾਂ ਨਮਕ ਦਾ, ਕਿਉਂਕਿ ਖਿਚੜੀ ਦੇ ਵਿੱਚ ਵੀ ਨਮਕ ਪਾਇਆ ਹੁੰਦਾ। ਤੁਸੀਂ ਉਹ ਸਬਜ਼ੀਆਂ ਦੇ ਹਿਸਾਬ ਨਾਲ ਤੁਸੀਂ ਨਮਕ ਜਿਹੜਾ ਪਾਉਣਾ ਖਿਚੜੀ ਦੇ ਵਿੱਚ। ਬਿਲਕੁਲ ਚੁਟਕੀ ਭਰ ਪਾਵਾਂਗੇ ਆਪਾਂ ਹਲਦੀ ਦਾ। ਹੋਰ ਆਪਾਂ ਇਹਦੇ ਵਿੱਚ ਕੋਈ ਮਸਾਲਾ ਨਹੀਂ ਪਾਉਣਾ, ਕਿਉਂਕਿ ਆਪਾਂ ਜਿਹੜੀ ਅੱਜ ਦੀ ਖਿਚੜੀ ਬਣਾਉਣ ਲੱਗੇ ਆ, ਇਸ ਖਿਚੜੀ ਦੇ ਵਿੱਚ ਸਾਰਾ ਕੁਝ ਪਾਇਆ ਹੁੰਦਾ। 2 ਮਿੰਟ ਵਾਸਤੇ ਆਪਾਂ ਗਾਜਰ ਤੇ ਮਟਰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨ ਲਈਆਂ ਨੇ। ਤੁਸੀਂ ਦੇਖ ਸਕਦੇ ਹੋ ਥੋੜਾ ਥੋੜਾ ਸੌਫਟ ਹੋ ਗਿਆ। ਤੇ ਨਾਲ ਹੀ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਪਾਲਕ ਨੂੰ, ਤੇ ਪਾਲਕ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਇੱਕ ਕੌਲੀ ਆਪਾਂ ਪਾਵਾਂਗੇ ਜੀ ਖਿਚੜੀ ਦੀ ਸਬਜ਼ੀ ਦੇ ਵਿੱਚ। ਤੁਸੀਂ ਦੇਖ ਸਕਦੇ ਆਪਾਂ ਇਹਨਾਂ ਨੂੰ ਕੌਲੀ ਨੂੰ ਇੱਕ ਲੈ ਕੇ ਪੂਰੀ ਨਾਪ ਲੈਂਦੇ ਆ। ਤੇ ਇਸ ਖਿਚੜੀ ਦੇ ਵਿੱਚ ਨਮਕ, ਮਿਰਚ, ਹਲਦੀ ਤੇ ਦਾਲਾਂ ਸਾਰਾ ਕੁਝ ਮਿਕਸ ਹੁੰਦਾ। ਤੇ ਇਹਨੂੰ ਆਪਾਂ ਹੁਣ ਇਸੇ ਤਰ੍ਹਾਂ ਹੀ ਮਸਾਲੇ ਦੇ ਵਿੱਚ ਭੁੰਨ ਲੈਂਦੇ ਆ। ਮਸਾਲੇ ਦੇ ਵਿੱਚ ਖਿਚੜੀ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਪਾ ਦਾਂਗੇ ਜੀ ਖਿਚੜੀ ਦੇ ਵਿੱਚ ਪਾਣੀ। ਇਹਦੇ ਵਿੱਚ ਨਾਪ ਦਾ ਕੋਈ ਨਹੀਂ ਹੈਗਾ, ਤੁਸੀਂ ਜਿੰਨਾ ਮਰਜ਼ੀ ਇਹਦੇ 'ਚ ਪਾਣੀ ਖੁੱਲ੍ਹਾ ਪਾ ਸਕਦੇ ਹੋ। ਜੇ ਤੁਸੀਂ ਸੰਘਣੀ ਖਾਣਾ ਚਾਹੁੰਦੇ ਹੋ ਤੇ ਉਸ ਹਿਸਾਬ ਨਾਲ ਤੁਸੀਂ ਪਾਣੀ ਪਾ ਸਕਦੇ ਹੋ। ਜੇ ਜ਼ਿਆਦਾ ਪਤਲੀ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਪਾਣੀ ਜਿਹੜਾ ਵਧਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਖਿਚੜੀ 'ਚ ਪਾ ਦਿੰਦੇ ਹਾਂ ਜੀ ਮਿਣ ਕੇ ਪਾਣੀ। ਇੱਕ ਕੌਲੀ ਆਪਾਂ ਖਿਚੜੀ ਦੀ ਪਾਈ ਹੈ ਤੇ ਇਹਦੇ ਵਿੱਚ 3 ਤੋਂ 4 ਕੌਲੀਆਂ ਆਪਾਂ ਪਾਣੀ ਦੀਆਂ ਪਾ ਦਾਂਗੇ। 4 ਕੌਲੀਆਂ ਆਪਾਂ ਪਾਣੀ ਦੀਆਂ ਪਾਤੀਆਂ ਤੇ ਹੁਣ ਆਪਾਂ ਖਿਚੜੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਜੀ ਪਾਣੀ ਦੇ ਵਿੱਚ, ਤੇ ਆਪਾਂ ਢੱਕ ਕੇ ਹੁਣ ਇਹਨੂੰ ਰੇਜਾ ਲਵਾ ਲਾਂਗੇ। ਇੱਕ ਢੱਕਣ ਆਪਾਂ ਚੁੱਕ ਕੇ ਤੇ ਖਿਚੜੀ ਨੂੰ ਕਰ ਲੈਂਦੇ ਹਾਂ ਜੀ ਚੈੱਕ। ਤੇ ਤੁਸੀਂ ਦੇਖ ਸਕਦੇ ਹੋ ਖਿਚੜੀ ਆਪਣੀ ਬਿਲਕੁਲ ਤਕਰੀਬਨ ਬਣ ਕੇ ਤਿਆਰ ਹੀ ਹੋ ਗਈ ਆ। ਥੋੜ੍ਹਾ ਜਿਹਾ ਪਾਣੀ ਆਪਾਂ ਇਹਦਾ ਹੋਰ ਸੁਕਾ ਲਾਂਗੇ। ਤੇ ਤੁਸੀਂ ਜੇ ਖਿਚੜੀ ਖੜੀ ਖੜੀ ਨਹੀਂ ਖਾਣਾ ਪਸੰਦ ਕਰਦੇ ਤੇ ਤੁਸੀਂ ਕੜਛੀ ਨਾਲ ਤੇ ਜਾਂ ਫਿਰ ਆਲੂ ਮੈਸ਼ਰ ਦੇ ਨਾਲ ਤੁਸੀਂ ਖਿਚੜੀ ਨੂੰ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਦਬਾ ਕੇ ਇਹਨੂੰ ਫੇਹ ਸਕਦੇ ਹੋ। ਤੇ ਲਓ ਜੀ, ਖਿਚੜੀ ਆਪਾਂ ਬਣਾ ਕੇ ਬਿਲਕੁਲ ਕਰ ਲਈ ਜੇ ਤਿਆਰ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਖਿਚੜੀ ਬਣੀ ਆ। ਤੇ ਹੁਣ ਆਪਾਂ ਖਿਚੜੀ ਨੂੰ ਪਲੇਟ 'ਚ ਪਾ ਕੇ ਸਰਵ ਕਰਦੇ ਹਾਂ। ਗਰਮਾ ਗਰਮ ਖਿਚੜੀ ਆਪਣੀ ਬਣ ਕੇ ਬਿਲਕੁਲ ਤਿਆਰ ਜੇ, ਤੁਸੀਂ ਦੇਖ ਸਕਦੇ ਹੋ ਖਿਚੜੀ ਬਹੁਤ ਹੀ ਵਧੀਆ ਬਣੀ ਆ। ਬਹੁਤ ਸਾਰੀਆਂ ਖੁੱਲੀਆਂ ਸਬਜ਼ੀਆਂ ਪਾ ਕੇ ਆਪਾਂ ਅੱਜ ਦੀ ਖਿਚੜੀ ਜਿਹੜੀ ਬਣਾ ਕੇ ਤਿਆਰ ਕੀਤੀ ਆ। ਤੁਸੀਂ ਹੋਰ ਵੀ ਜ਼ਿਆਦਾ ਹੈਲਦੀ ਆਪਣੀ ਮਰਜ਼ੀ ਦੀਆਂ ਸਬਜ਼ੀਆਂ ਨੂੰ ਪਾ ਕੇ ਖਿਚੜੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਅੱਜ ਦੀ ਖਿਚੜੀ ਨੂੰ ਆਪਾਂ ਕਰਾਂਗੇ ਜੀ ਆਮਲੇ ਦੇ ਅਚਾਰ ਨਾਲ ਸਰਵ। ਤੁਸੀਂ ਦਹੀਂ ਵੀ ਲੈ ਸਕਦੇ ਹੋ, ਹੋਰ ਵੀ ਆਪਣੀ ਮਨਪਸੰਦ ਦਾ ਤੁਸੀਂ ਅਚਾਰ ਲੈ ਸਕਦੇ ਹੋ। ਤੇ ਨਾਲ ਹੀ ਆਪਾਂ ਰੱਖਾਂਗੇ ਜੀ ਦੇਸੀ ਘਿਓ। ਜੇਕਰ ਤੁਹਾਨੂੰ ਅੱਜ ਦੀ ਰੈਸਪੀ ਖਿਚੜੀ ਦੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।